सर, वो यहाँ पे भी आके हमारे साथ इस बात की नेगोशिएशन कर सकते हैं।
ਅਕਾਊਂਟੇਬਿਲਟੀ ਬਣਦੀ ਹੈ ਕਿ ਹਰ ਇੱਕ ਸਿੰਗਲ ਪਰਸਨ ਦੀ ਵੈਲਫੇਅਰ ਦੀ ਜ਼ਿੰਮੇਵਾਰੀ ਤੁਹਾਡੀ ਆ, ਠੀਕ ਹੈ? ਅਸੀਂ ਤੁਹਾਡੇ ਕਸਟਮਰ ਆ, ਠੀਕ ਹੈ? ਇੰਨੀ ਦੇਰ ਹੋ ਗਈ ਹੁਣ ਨੀਅਰਲੀ ਆਪਾਂ ਨੂੰ ਕਿੰਨੇ ਘੰਟੇ ਹੋ ਗਏ ਇੱਥੇ ਬੈਠੇ ਫਲਾਈਟ?
ਚਾਰ ਪੰਜ ਘੰਟੇ।
ਚਾਰ ਘੰਟੇ ਹੋ ਗਏ ਆ, ਠੀਕ ਹੈ? ਸਾਰਾ ਕਰੂ ਤੁਸੀਂ ਭੇਜਤਾ।
ਪਹਿਲਾਂ ਛੇ ਘੰਟੇ ਉੱਥੇ ਵੇਟਿੰਗ ਹਾਲ 'ਚ
ਕਰੂ ਦੀ ਸੇਫਟੀ ਲਈ ਭੇਜਿਆ ਉਹਨਾਂ ਨੂੰ? ਨਹੀਂ, ਕਰੂ ਦੀ ਸੇਫਟੀ ਲਈ ਭੇਜਿਆ ਨਾ, ਠੀਕ ਹੈ? ਅਸੀਂ ਉਹਨਾਂ ਦੀ ਸੇਫਟੀ ਦੀ ਕਦਰ ਕਰਦੇ ਹਾਂ, ਸਾਡੀ ਸੇਫਟੀ ਦੀ, ਸਾਡੀ ਵੈਲਫੇਅਰ ਦੀ ਕੀ ਕਦਰ ਆ? ਅਸੀਂ ਤੁਹਾਡੇ ਕਸਟਮਰ ਆ। ਨਾ ਇੱਥੇ ਕੋਈ ਪਾਣੀ ਪੁੱਛਣ ਵਾਲਾ, ਨਾ ਇੱਥੇ ਕੋਈ ਖਾਣ ਪੀਣ ਨੂੰ ਪੁੱਛਣ ਵਾਲਾ ਕਿ ਹੁਣ ਸਾਰੀ ਦਿਹਾੜੀ ਹੋ ਗਈ ਇੱਥੇ ਵਿਹਲੇ ਬੈਠੇ, ਠੀਕ ਹੈ? ਤੁਹਾਡੀ ਵੇਟ ਕਰਦੇ, ਤੁਸੀਂ ਸਾਨੂੰ ਕਦੋਂ ਲੈ ਕੇ ਜਾਓਗੇ?
सर, वो यहाँ पे भी आके हमारे साथ इस बात की नेगोशिएशन कर सकते हैं।
ਅਕਾਊਂਟੇਬਿਲਟੀ ਬਣਦੀ ਹੈ ਕਿ ਹਰ ਇੱਕ ਸਿੰਗਲ ਪਰਸਨ ਦੀ ਵੈਲਫੇਅਰ ਦੀ ਜ਼ਿੰਮੇਵਾਰੀ ਤੁਹਾਡੀ ਆ, ਠੀਕ ਹੈ? ਅਸੀਂ ਤੁਹਾਡੇ ਕਸਟਮਰ ਆ, ਠੀਕ ਹੈ? ਇੰਨੀ ਦੇਰ ਹੋ ਗਈ ਹੁਣ ਨੀਅਰਲੀ ਆਪਾਂ ਨੂੰ ਕਿੰਨੇ ਘੰਟੇ ਹੋ ਗਏ ਇੱਥੇ ਬੈਠੇ ਫਲਾਈਟ?
ਚਾਰ ਪੰਜ ਘੰਟੇ।
ਚਾਰ ਘੰਟੇ ਹੋ ਗਏ ਆ, ਠੀਕ ਹੈ? ਸਾਰਾ ਕਰੂ ਤੁਸੀਂ ਭੇਜਤਾ।
ਪਹਿਲਾਂ ਛੇ ਘੰਟੇ ਉੱਥੇ ਵੇਟਿੰਗ ਹਾਲ 'ਚ
ਕਰੂ ਦੀ ਸੇਫਟੀ ਲਈ ਭੇਜਿਆ ਉਹਨਾਂ ਨੂੰ? ਨਹੀਂ, ਕਰੂ ਦੀ ਸੇਫਟੀ ਲਈ ਭੇਜਿਆ ਨਾ, ਠੀਕ ਹੈ? ਅਸੀਂ ਉਹਨਾਂ ਦੀ ਸੇਫਟੀ ਦੀ ਕਦਰ ਕਰਦੇ ਹਾਂ, ਸਾਡੀ ਸੇਫਟੀ ਦੀ, ਸਾਡੀ ਵੈਲਫੇਅਰ ਦੀ ਕੀ ਕਦਰ ਆ? ਅਸੀਂ ਤੁਹਾਡੇ ਕਸਟਮਰ ਆ। ਨਾ ਇੱਥੇ ਕੋਈ ਪਾਣੀ ਪੁੱਛਣ ਵਾਲਾ, ਨਾ ਇੱਥੇ ਕੋਈ ਖਾਣ ਪੀਣ ਨੂੰ ਪੁੱਛਣ ਵਾਲਾ ਕਿ ਹੁਣ ਸਾਰੀ ਦਿਹਾੜੀ ਹੋ ਗਈ ਇੱਥੇ ਵਿਹਲੇ ਬੈਠੇ, ਠੀਕ ਹੈ? ਤੁਹਾਡੀ ਵੇਟ ਕਰਦੇ, ਤੁਸੀਂ ਸਾਨੂੰ ਕਦੋਂ ਲੈ ਕੇ ਜਾਓਗੇ?
सर, वो यहाँ पे भी आके हमारे साथ इस बात की नेगोशिएशन कर सकते हैं।
ਅਕਾਊਂਟੇਬਿਲਟੀ ਬਣਦੀ ਹੈ ਕਿ ਹਰ ਇੱਕ ਸਿੰਗਲ ਪਰਸਨ ਦੀ ਵੈਲਫੇਅਰ ਦੀ ਜ਼ਿੰਮੇਵਾਰੀ ਤੁਹਾਡੀ ਆ, ਠੀਕ ਹੈ? ਅਸੀਂ ਤੁਹਾਡੇ ਕਸਟਮਰ ਆ, ਠੀਕ ਹੈ? ਇੰਨੀ ਦੇਰ ਹੋ ਗਈ ਹੁਣ ਨੀਅਰਲੀ ਆਪਾਂ ਨੂੰ ਕਿੰਨੇ ਘੰਟੇ ਹੋ ਗਏ ਇੱਥੇ ਬੈਠੇ ਫਲਾਈਟ?
ਚਾਰ ਪੰਜ ਘੰਟੇ।
ਚਾਰ ਘੰਟੇ ਹੋ ਗਏ ਆ, ਠੀਕ ਹੈ? ਸਾਰਾ ਕਰੂ ਤੁਸੀਂ ਭੇਜਤਾ।
ਪਹਿਲਾਂ ਛੇ ਘੰਟੇ ਉੱਥੇ ਵੇਟਿੰਗ ਹਾਲ 'ਚ
ਕਰੂ ਦੀ ਸੇਫਟੀ ਲਈ ਭੇਜਿਆ ਉਹਨਾਂ ਨੂੰ? ਨਹੀਂ, ਕਰੂ ਦੀ ਸੇਫਟੀ ਲਈ ਭੇਜਿਆ ਨਾ, ਠੀਕ ਹੈ? ਅਸੀਂ ਉਹਨਾਂ ਦੀ ਸੇਫਟੀ ਦੀ ਕਦਰ ਕਰਦੇ ਹਾਂ, ਸਾਡੀ ਸੇਫਟੀ ਦੀ, ਸਾਡੀ ਵੈਲਫੇਅਰ ਦੀ ਕੀ ਕਦਰ ਆ? ਅਸੀਂ ਤੁਹਾਡੇ ਕਸਟਮਰ ਆ। ਨਾ ਇੱਥੇ ਕੋਈ ਪਾਣੀ ਪੁੱਛਣ ਵਾਲਾ, ਨਾ ਇੱਥੇ ਕੋਈ ਖਾਣ ਪੀਣ ਨੂੰ ਪੁੱਛਣ ਵਾਲਾ ਕਿ ਹੁਣ ਸਾਰੀ ਦਿਹਾੜੀ ਹੋ ਗਈ ਇੱਥੇ ਵਿਹਲੇ ਬੈਠੇ, ਠੀਕ ਹੈ? ਤੁਹਾਡੀ ਵੇਟ ਕਰਦੇ, ਤੁਸੀਂ ਸਾਨੂੰ ਕਦੋਂ ਲੈ ਕੇ ਜਾਓਗੇ?
सर, वो यहाँ पे भी आके हमारे साथ इस बात की नेगोशिएशन कर सकते हैं।
ਅਕਾਊਂਟੇਬਿਲਟੀ ਬਣਦੀ ਹੈ ਕਿ ਹਰ ਇੱਕ ਸਿੰਗਲ ਪਰਸਨ ਦੀ ਵੈਲਫੇਅਰ ਦੀ ਜ਼ਿੰਮੇਵਾਰੀ ਤੁਹਾਡੀ ਆ, ਠੀਕ ਹੈ? ਅਸੀਂ ਤੁਹਾਡੇ ਕਸਟਮਰ ਆ, ਠੀਕ ਹੈ? ਇੰਨੀ ਦੇਰ ਹੋ ਗਈ ਹੁਣ ਨੀਅਰਲੀ ਆਪਾਂ ਨੂੰ ਕਿੰਨੇ ਘੰਟੇ ਹੋ ਗਏ ਇੱਥੇ ਬੈਠੇ ਫਲਾਈਟ?
ਘੱਟੋ ਘੱਟ ਚਾਰ ਪੰਜ ਘੰਟੇ।
ਚਾਰ ਘੰਟੇ ਹੋ ਗਏ ਆ, ਠੀਕ ਹੈ? ਸਾਰਾ ਕਰੂ ਤੁਸੀਂ ਭੇਜਤਾ।
ਪਹਿਲਾਂ ਛੇ ਘੰਟੇ ਉੱਥੇ ਵੇਟਿੰਗ ਹਾਲ 'ਚ
ਆਪਣੇ ਕਰੂ ਦੀ ਸੇਫਟੀ ਲਈ ਭੇਜਿਆ ਉਹਨਾਂ ਨੂੰ? ਨਹੀਂ, ਕਰੂ ਦੀ ਸੇਫਟੀ ਲਈ ਭੇਜਿਆ ਨਾ, ਠੀਕ ਹੈ? ਤੁਸੀਂ ਉਹਨਾਂ ਦੀ ਸੇਫਟੀ ਦੀ ਕਦਰ ਕਰਦੇ ਆ, ਸਾਡੀ ਸੇਫਟੀ ਦੀ, ਸਾਡੀ ਵੈਲਫੇਅਰ ਦੀ ਕੀ ਕਦਰ ਆ? ਅਸੀਂ ਤੁਹਾਡੇ ਕਸਟਮਰ ਆ। ਨਾ ਇੱਥੇ ਕੋਈ ਪਾਣੀ ਪੁੱਛਣ ਵਾਲਾ, ਨਾ ਇੱਥੇ ਕੋਈ ਖਾਣ ਪੀਣ ਨੂੰ ਪੁੱਛਣ ਵਾਲਾ ਕਿ ਹੁਣ ਸਾਰੀ ਦਿਹਾੜੀ ਹੋ ਗਈ ਇੱਥੇ ਵਿਹਲੇ ਬੈਠੇ, ਠੀਕ ਹੈ? ਤੁਹਾਡੀ ਵੇਟ ਕਰਦੇ, ਤੁਸੀਂ ਸਾਨੂੰ ਕਦੋਂ ਲੈ ਕੇ ਜਾਓਗੇ?